ਅਗਲਾ ਕੀ ਆ ਉਹ ਜਾਣਦੇ ਆ ਵਾਇਰਲ ਵੀਡੀਓ ਇੱਥੇ ਕੀ ਆ ਜਾ ਰਿਹਾ ਹੈ ਸਾਰੀ ਸੰਸਥਾ ਨੂੰ ਜਿੰਨੀਆਂ ਵੀ ਸੰਸਥਾ ਦੇਖਦੀਆਂ ਦੀਆਂ ਦੇਸ਼ਾਂ ਪਰਦੇਸ਼ ਸਾਰੇ ਸਾਰੇ ਦਾ ਫਿਰ ਪਤੇ ਕਿ ਜਾਓ ਸਾਰੇ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੂਜੀ ਗੱਲ ਇਹ ਤੇ ਮੁੱਖ ਜਹਦਾਰ ਸਾਡਾ ਕਲਿੰਦਰ ਸਿੰਘ ਦੀ ਚੌਂਤੇ ਵਾਲੇ ਤੇ ਰਾਜਾ ਰਾਜ ਸਿੰਘ ਦੀ ਰੇਂਜ ਦੇ ਅਧਾਰੇ ਨੇ ਆ ਤੇ ਹੁਣ ਵੀ ਇਹ ਉਹਨਾਂ ਦੀ ਰੇਂਜ ਦੇ ਵਿੱਚ ਠਹਿਰਿਆ ਕੇ ਕੰਮ ਕਰਦੇ ਆ ਤੇ ਇੱਕ ਸਾਨੂੰ ਇੱਕ ਭੂਰਾ ਸ਼ਿਕ ਮਿਲਿਆ ਸੀਗਾ ਫੇ ਉਹਦਾ ਪਤਾ ਕਰਨ ਵਾਸਤੇ ਆਏ ਸੀ ਉੱਤੇ ਪਰ ਉਹ ਬੰਦਾ ਮਿਲਿਆ ਨਹੀਂ ਅਜੇ ਹਜੇ ਇਸ ਟਾਈਮ ਤੇ ਪਰ ਮੈਂ ਤੁਹਾਡੇ ਸਾਹਮਣੇ ਸਾਡੇ ਨੂੰ ਪਹਿਲੇ ਕਹਿ ਦਿੰਦਾ ਵੀ ਹਜੇ ਮੈਂ ਵੀਡੀਓ ਨਹੀਂ ਦਿਖਾਉਣੀ ਹੈਗੀ ਹੈ ਜੋ ਵੀਡੀਓ ਮੇਰੇ ਕੋਲੇ ਆ ਚੁੱਕੀਆਂ ਨੇ ਵੀਡੀਓ ਉਦੋਂ ਦਿਖਾਵਾਂਗਾ ਜਦੋਂ ਮੇਰੇ ਕੋਲੇ ਉਹ ਭੂਰਾ ਸ਼ਿਕ ਆ ਜੀਗਾ ਤੇ ਮੇਰੀ ਬੇਨਤੀ ਉਹਨੂੰ ਇਹ ਆ ਵੀ ਜਿੱਥੇ ਵੀ ਤੂੰ ਹੈਗਾ ਸੱਚ-ਸੱਚ ਬੰਦ ਕਰਕੇ ਬੈਠਾ ਜਿੱਥੇ ਮਰਜ਼ੀ ਬੈਠਾ ਤੂੰ ਮੇਰੇ ਕੋਲੇ ਆਣ ਕੇ ਮਿਲ ਲੈ ਤੇ ਤੇਰਾ ਭਲਾ ਹੋ ਜੂਗਾ ਨਹੀਂ ਤਾਂ ਕੰਮ ਖਰਾਬ ਹੋ ਜੂਗਾ ਬਾਬਾ ਜੀ ਕੌਣ ਹੈ ਕੌਣ ਹੈ ਇਹ ਵੀਡੀਓ ਦੇ ਵਿੱਚ ਬਲਵਿੰਦਰ ਸਿੰਘ ਆਈਏ ਇੱਥੇ ਇਦਾਂ ਦੀਆਂ ਵੀਡੀਓ ਨੇ ਐਸੇ ਕਮਰਾ ਹੈਗਾ ਜੰਦੀਆਂ ਵੀਡੀਓ ਨਹੀਂ ਅਸੀਂ ਦਿਖਾ ਸਕਦੇ ਜਿਹੜੇ ਬੱਚਿਆਂ ਦੇ ਮੂਰੇ ਵੀ ਆ ਸਕਦੇ ਨੇ ਇੱਕ ਜਿਹੜਾ ਕਾਰ ਦੇਖਿਆ ਨਾ ਤੁਸੀਂ ਨਾਨਕਸਰ ਵਾਲਿਆਂ ਦਾ ਉਹ ਤੋਂ ਵੀ ਪਹਿੜੀਆਂ ਵੀਡੀਓ ਨੇ ਇੱਕ ਫੇਰ ਇੱਕ ਹੋਰ ਹੋਇਆ ਇੱਕ ਸਾਧੂ ਜਿਹਾ ਸੀਗਾ ਸੈਂਕਰਾਮ ਦਾ ਉਹ ਵੀ ਉਹ ਵੀ ਆਸ਼ਿਕ ਸੀਗਾ ਤੁਹਾਨੂੰ ਰੱਸ਼ ਕਰ ਉਹ ਵੀ ਬਹੁਤ ਜ਼ਿਆਦਾ ਵੈਰ ਹੋ ਗਿਆ ਸੀਗਾ ਉਸ ਤੋਂ ਵੀ ਪਹਿੜੀਆਂ ਵੀਡੀਓ ਸਾਡੇ ਕੋਲੇ ਹੈਗੀਆਂ ਇਦ ਕਿਦਾਂ ਇਹ ਘਰ ਦੇ ਨਾਲ ਕੀ ਉਹ ਗੁਰੂ ਘਰ ਦੇ ਨਾਲ ਇਹ ਗੁਰੂ ਘਰ ਦੇ ਵਿੱਚ ਇਹ ਰਹਿੰਦਾ ਇਹੀ ਗੁੰਮੰਦਿਆ ਕੋਲੇ ਦੇ ਸੀ ਉਹ ਕਹਿੰਦੇ ਉਹਨਾਂ ਨੇ ਪੱਲਾ ਝਾੜਦਾ ਜੀ ਉਹ ਬੰਦਾ ਇੱਥੇ ਨਹੀਂ ਹੈਗਾ ਦਾ ਫੋਟੋਆਂ ਸਾਡੇ ਕੋਲੇ ਫੋਟੋਆਂ ਹੈਗੀਆਂ ਨੇ ਸਾਡੇ ਕੋਲੇ ਪਰ ਫੋਟੋਆਂ ਹੀ ਦਿਖਾ ਨਹੀਂ ਸਕਦੇ ਜੀ ਠੀਕ ਹੈ ਪਰ ਉਹਦਾ ਕੀ ਰੋਲ ਸੀ ਰੋਲ ਉਹ ਕਹਿੰਦੇ ਸਾਨੂੰ ਜਿੱਥੋਂ ਤੱਕ ਸਾਡੇ ਕੋਲੇ ਪ੍ਰੂਫ ਪਏ ਹੋਏ ਡਾਕੂਮੈਂਟ ਪਏ ਹੋਇਆ ਉਹ ਉਹਦਾ ਆਪ ਮਾਲਕ ਹੈ ਗੁਰਦੁਆਰੇ ਦਾ ਗੁਰੂ ਘਰ ਦਾ ਮਾਲਕ ਆਪ ਹੈ ਤੇ ਉਹ ਕਹਿੰਦਾ ਉਹੋ ਬੰਦੇ ਨੇ ਇੱਥੇ ਆਣ ਕੇ ਗਲਤ ਕੰਮ ਕੀਤਾ ਸੀ ਵੀਡੀਓ ਸਾਰੀਆਂ ਦੇਖ ਲਈਆਂ ਕਮਰੇ ਵੀ ਚੈੱਕ ਕਰ ਲਿਆ ਤੇ ਜਿਹੜਾ ਇੱਕ ਦਫਤਰ ਹੈ ਉਹ ਦਫਤਰ ਦੀ ਵੀਡੀਓ ਵੀ 100% ਐਜੂ ਹੋ ਗਿਆ ਨੇ ਕਿ ਜੇ ਤੁਸੀਂ ਬੰਦਿਆਂ ਹੁਣ ਕੀ ਕਾਰਵਾਈ ਪਾਉਣੀਆਂ ਕੋਣ ਹੈ ਜੀ ਕਾਬੂ ਅਜ ਦੇ ਦੇਣਗੇ ਨਾ ਹੋਇਆ ਇਹ ਸੰਗਤ ਜੇ ਦਿਨ ਮਨ ਬਣਦੇ ਤਾਂ ਨਹੀਂ ਤਾਂ ਸੰਗਤ ਆਪ ਅਸੀਂ ਬਿਠਾਵਾਂਗੇ ਸੈਨ ਬਿਠਾਵਾਂਗੇ ਆਪ ਕੰਮ ਕਰਾਂਗੇ ਤੇ ਕਾਰਵਾਈ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਵੀਡੀਓ ਗਲਤ ਵੀਡੀਓ ਸਰ ਜਿਹਦੇ ਨਾਲ ਆ ਉਹਦੇ ਬਾਰੇ ਕੋਈ ਪਤਾ ਲੱਗਿਆ ਤਾਂ ਪਤਾ ਨਹੀਂ ਉਹ ਫੋਨ ਬੰਦ ਕੀਤਾ ਆ ਉਹ ਬੰਦੇ ਜਿਹੜੇ ਹੈਗੇ ਉਹ ਕਹਿ ਰਹੇ ਵੀ ਅਸੀਂ ਉਹਨਾਂ ਤੇ ਵੀ ਫੋਨ ਕਰਕੇ ਬੁਲਾ ਲਓ ਕਹਿੰਦੇ ਵੀ ਅਸੀਂ ਮਾਲਕ ਆ ਇੱਕ ਜਿਹੜਾ ਦਫ਼ਤਰ ਆ ਉਹਦੇ ਵਿੱਚ ਚਾਬੀ ਆ ਇੱਕ ਉਹ ਜਿਹੜੀ ਚਾਬੀ ਦੇ ਦਫ਼ਤਰ ਖੋਲੇ ਆ ਉਹਦੇ ਵਿੱਚੋਂ ਇਦਾਂ ਸਮਾਨ ਕੁਝ ਨਿਕਲ ਸਕਦਾ ਮਿਲ ਸਕਦਾ ਤੇ ਹੁਣ ਤਾਂ ਉਹ ਦਫ਼ਤਰ ਵੀ ਇਹ ਕਹਿੰਦੇ ਸਾਡੇ ਕੋਲ ਚਾਬੀ ਨਹੀਂ ਹੈਗੀ ਕੋਲੀ ਦੇ ਜਿਹੜੇ ਮਾਲਕ ਹੈ ਤੇ ਚਾਬੀ ਕਿਉਂ ਨਹੀਂ ਹੈਗੀ ਉਹ ਕਿਹੜਾ ਹੋ ਸਕਦਾ ਜੀ ਮਤਲਬ ਉਹ ਕਹ ਰਿਹਾ ਮੈਨੂੰ ਸਾਨੂੰ ਪਤਾ ਲੱਗਾ ਵੀ ਕੋਈ ਕਹਿੰਦੇ ਵੀ ਸਾਨੂੰ ਇਹ ਪਤਾ ਲੱਗੇ ਕਿ ਤੁਹਾ ਵੀਡੀਓ ਆਈਆਂ ਜਿਹੜਾ ਸਾਡੇ ਕੋਲੇ ਲੀਕ ਹੋਏ ਉਹ ਕਹਿੰਦੇ ਸੀ ਵੀ ਉਹ ਮਾਲਕ ਹੈ ਉਹਦੇ ਬਈ ਕਈ ਪਲਾਟ ਵੀ ਹੈਗੇ ਆ ਹੋਰ ਵੀ ਹੈਗੇ ਆ ਤੇ ਗੁਰੂ ਘਰ ਬਣਾਇਆ ਉਹਦੇ ਨਾਲ ਇੱਕ ਕਿਰਾਇਆ ਵੀ ਲੈਂਦਾ ਫੈਸੇ ਵੀ ਲੈਂਦਾ ਕੱਲ ਕਮੇਟੀ ਉਹਨੇ ਬਣਾਈ ਹੋਈ ਆ ਮੂਨੇ ਕਮੇਟੀ ਹੋ ਕੇ ਕੰਮ ਕਰਦੀ ਹੈ ਜੇ ਆਪ ਪਿੱਛੇ ਕਹਿੰਦਾ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਜਾਂ ਵੀਡੀਓ ਤੁਹਾਡੇ ਕੋਲ ਹੈਗੀਆਂ ਨਹੀਂ ਉਹਦੇ ਵਿੱਚ ਉਸ ਮਹਿਲਾ ਦਾ ਕੀ ਰੋਲ ਹੈਗਾ ਔਰ ਕੌਣ ਹੈ ਮਹਿਲਾ ਮਹਿਲਾ ਰੋਲ ਉਹਦੇ ਵਿੱਚ ਇਹੀ ਆ ਵੀ ਸਾਡੇ ਕੋਲ ਅਜੇ ਵੀਡੀਓ ਆਈ ਆ ਉਹਦੇ ਵਿੱਚ ਪੂਰਾ ਗੰਧ ਦਿਖਾਇਆ ਹੋਇਆ ਉਹਦੇ ਵਿੱਚ ਇਹ ਮਹਿਲੇ ਦਾ ਜਾਣਦੇ ਨਹੀਂ ਨਾ ਹੀ ਨਹੀਂ ਜਾਣਦੇ ਸਾਨੂੰ ਉਹਦੇ ਨਾਲ ਕੋਈ ਗਲਤ ਹਰਕਤਾਂ ਕੀਤੀਆਂ ਮਾੜੀਆਂ ਹਰਕਤਾਂ ਕੀਤੀਆਂ ਪਰ ਉਹ ਜਾਣਦੇ ਤੁਮਾਲੇ ਵਾਲੀ ਸੰਗਣੀ ਉਹ ਕਿਤੇ ਗੁਰੂ ਘਰ ਦੇ ਵਿੱਚ ਵੀਡੀਓ ਜਾਂ ਕਿਤੇ ਹੋਰ ਜਗ੍ਹਾ ਤੇ ਬਣੀ ਉਹ ਵੀਡੀਓ ਗੁਰੂ ਘਰ ਦੀ ਹੈ ਜਿਹਦੇ ਹਿਸਾਬ ਨਾਲ ਜੀ ਹੁਣ ਇਸ ਟਾਈਮ ਮੈਂ ਵੀਡੀਓ ਮਲਾਈ ਹੈ ਵੀਡੀਓ ਇਹ ਜਗ੍ਹਾ ਨਾ ਮਲਾਈ ਹੈ ਜਿੱਦਾਂ ਉੱਥੇ ਰੰਗ ਵੀਡੀਓ ਦੇ ਵਿੱਚ ਲੱਤਾ ਜਿੱਦਾਂ ਉਹਦਾ ਕੈਮਰਾ ਉਹਦਾ ਸਪੋਟਮੈਨ ਸਾਰਾ ਕੁਝ ਉੱਥੇ ਪੀਜਿਆ ਨਹੀਂ ਉਹੀ ਚੀਜ਼ਾਂ ਨੇ ਉਹ ਦਫ਼ਤਰ ਦੇ ਵਿੱਚ ਨਾਲ ਮਤਲਬ ਦਫ਼ਤਰ ਹੈ ਜੀ ਹਾਂ ਨਾਲ ਦਫ਼ਤਰ ਹੈ ਦੇਖ ਲਓ ਮਾਰ ਲਓ ਕੈਮਰਾ ਦਫ਼ਤਰ ਲੱਗਾ ਆ ਦਿਖਾਣਾ ਤੁਹਾਨੂੰ ਆਜੂ ਸਾਰੇ ਚੈੱਕ ਉਹਨਾਂ ਦੀ ਕਮੇਟੀ ਨੂੰ ਨਹੀਂ ਪਤਾ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਉਹ ਬਾਬਾ ਜੀ ਮੈਂ ਉਹਨੂੰ ਇੱਕ ਫੋਟੋ ਦਿਖਾਈ ਜਾਨੀ ਸਾਹਮਣੇ ਉਹ ਪਾਗਲ ਹੋ ਗਿਆ ਉਹ ਬਾਈ ਜੀ ਮੇਰਾ ਬੱਚਾ ਮੇਰਾ ਪੁੱਤ ਸੇਵਾ ਕਰਦਾ ਹੈਗਾ ਚਲ ਮੈਂਬਰ ਆ ਉਹ ਮੱਥੇ ਤੇ ਸਿਰ ਹੱਥ ਮਾਰ ਕੇ ਰੋਣ ਲੱਗ ਗਿਆ ਆਪਦੇ ਕਮੇਟੀ ਮੈਂਬਰ ਆ ਹਾਂ ਆਪਣੇ ਬੰਦੇ ਉਹ ਇੱਕ ਫੋਟੋ ਦਿਖਾਈ ਇਹਦੇ ਮੁੰਡੇ ਬੇਚਾਰੇ ਇੰਨਾ ਕੁ ਵਿਚਾਰੇ ਇਹਨਾਂ ਮੈਨੂੰ 6 ਦਿਨ ਨੀਂਦ ਨਹੀਂ ਆਈ ਜਦੋਂ ਦੀ ਮੇਰੇ ਕੋਲੇ ਵੀਡੀਓ ਆਇਆ ਮੈਂ ਭੱਜਿਆ ਕਰਦਾ ਵੀ ਮੈਂ ਕਾਹ ਕਾਂਡ ਚੁੱਪਾ ਹੋ ਗਿਆ ਵੀ ਗੁਰੂ ਘਰਾਂ ਦੇ ਵਿੱਚ ਤਾਂ ਸੰਗਤ ਆਉਂਦੀ ਆ ਸਾਡੇ ਬੱਚੇ ਕਿੱਦਾਂ ਕਿੱਦਾਂ ਦੇਖਦੇ ਹੋਣਗੇ ਸਾਡੇ ਘਰਾਂ ਦੇ ਵਿੱਚ ਕਿੱਦਾਂ ਜਾਣਗੇ ਗੁਰੂ ਘਰਾਂ ਦੇ ਵਿੱਚ ਬੱਚੇ ਸਾਡੇ ਗੁਰੂ ਘਰਾਂ ਦੇ ਵਿੱਚ ਸਾਡੇ ਇਹ ਕੰਮ ਹੋਣ ਲੱਗ ਜਾਣ ਤਾਂ ਲੱਖ ਲਾਹਤਾਂ ਇਦਾਂ ਦੇ ਕੀਰਤਨ ਕਰਦੇ ਆ ਇੱਥੇ ਬੰਦਾ ਯਾਰ ਕੀਰਤਨ ਕਰਦਾ ਮੈਂ ਤੁਹਾਨੂੰ ਦਿਖਾਉਣਾ ਲੈ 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 ਸਾਰੇ ਸਾਹ ਹਿਆ ਬੰਦਾ ਆਹ ਦੇਖੋ ਆ ਚੋਰ ਆ ਠੀਕ ਆ ਚੋਰੇ ਨੂੰ ਕਹਿੰਦਾ ਮੇਰੇ ਸਾਹਮਣੇ ਆ ਜਾ ਬੰਦਿਆ ਤਰਾ ਤੇ ਮੈਂ ਜਲੂਸ ਤੇਰਾ ਬੜਾ ਕਰੂ ਤਾਂ ਡਾਂਗ ਤੇਰੇ ਉੱਪਰ ਨਹੀਂ ਆ ਤੇ ਸਰਕਾਰ ਨੂੰ ਵੀ ਬੇਨਤੀ ਆ ਮੈਂ ਸਰਕਾਰ ਨੂੰ ਅਫਸਰਾਂ ਕੋਲੇ ਜੋ ਕੋਈ ਗੱਲ ਨਹੀਂ ਕੀਤੀ ਵੀ ਅਜੇ ਕਾਰਵਾਈ ਕਰਨ ਆਏ ਸੀਗੇ ਅਫਸਰਾਂ ਨੂੰ ਬੇਨਤੀ ਆ ਵੀ ਇੱਥੇ ਫੜ ਕੇ ਜਲਦੋਂ ਜਲਦ ਕਾਰਵਾਈ ਕੀਤੀ ਜਾਵੇ ਹੁਣ ਕੀ ਅਲਟੀਮੇਟ ਕੀਪ ਇਸਦਾ ਜਿਹੜੇ ਸੰਸਥਾ ਦੇ ਬਾਕੀ ਮੈਂਬਰ ਇਹ ਕਹਿੰਦੇ ਤੁਹਾਨੂੰ ਫੜ ਕੇ ਲਾ ਦੇਈਏ ਦੇ ਨੇ ਕਦੇ ਕਹਿੰਦੇ ਨੇ ਕਹਿਦਾ ਵੀ ਕਹਿੰਦੇ ਬਾਬੇ ਤੁਹਾਡੀ ਮਦਦ ਕਰਦੇ ਹੁੰਦੇ ਨੇ ਸਾਫ ਜਿਆਦਾ ਸਾਨੂੰ ਕੋਈ ਟਾਈਮ ਬੰਨੇ ਹੋ ਜਾਂ ਕਿੰਦਰਾ ਟਾਈਮ ਬੰਨਦੇ ਹੁਣ ਆਪਾਂ ਕਰਦੇ ਗੱਲ ਮੈਨੂੰ ਤੁਹਾਨੂੰ ਤੁਹਾਨੂੰ ਪਤਾ ਮੈਂ ਕਹਾਂ ਜੀ ਮੈਂ ਤੁਹਾਨੂੰ ਇੱਕ ਫੋਟੋ ਦਿਖਾ ਦਿੰਦਾ ਜਿਹੜੀ ਵੀਡੀਓ ਮੇਰੇ ਕੋਲੇ ਫੋਟੋ ਪੇ ਕੱਲੀ ਫੋਟੋ ਦਿਖਾਉਂਗਾ ਕੋਈ ਫਾਰਮਾ ਭੇਜ ਦਿਓ ਕੋਈ ਨਾ ਫੋਟੋ ਇੱਕ ਫੋਟੋ ਦਿਖਾਉਂਗਾ ਕੱਲੀ ਬਾਬਾ ਜੀ ਤੁਸੀਂ ਦਿਖਾ ਦਿਓ ਦਿਖਾ ਲੈਂਦੇ ਉਸ ਪਹਿਲਾਂ ਨਾਲ ਕੋਈ ਗੱਲਬਾਤ ਹੋਈ ਸੀ ਇਸ ਦੇ ਨਾਲ ਕੁਝ ਮੈਲਾ ਕਹ ਨੰਗਾ ਨਾਚ ਹੈ ਕਲਯੁਗ ਨੰਗਾ ਨਾਚ ਕਰਾ ਰਿਆ ਮੇਰੇ ਸੁਣਨ ਚ ਆਇਆ ਉਹਦੀ ਕੁੜੀ ਸੀ ਇਹ ਮਹਿਲਾ ਇੱਥੇ ਰਹਿੰਦੀ ਸੀ ਨਹੀਂ ਨਹੀਂ ਮੇਰੀ ਕੁੜੀ ਕੁੜੀ ਕਿੱਦਾਂ ਸੀ ਉਹਦੀ ਕੁੜੀ ਉਹਨੇ ਗੋਦ ਲੈ ਕੇ ਪਾਣੀ ਸੀ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਜਦੋਂ ਪੂਰੀ ਤਾਂ ਸਮਝ ਗੱਲ ਬਣ ਗਈ ਗੋਦ ਕੋਈ ਡਾਕੂਮੈਂਟੇਸ਼ਨ ਸੀ ਜਾਂ ਮੂੰਹ ਜਵਾਨੀ ਜੀ ਹੁਣ ਮੈਨੂੰ ਤਾਂ ਪਤਾ ਨਹੀਂ ਸਾਨੂੰ ਤਾਂ ਜਿੱਥੇ ਤੱਕ ਗੰਧ ਹਰਕਤ ਆਈ ਆ ਬੇਅਦ ਵੀ ਹੋ ਰਹੀ ਆ ਮੈਂ ਤਾਂ ਉਹਦੇ ਮੁੱਦੇ ਤੱਕ ਆ ਵੀ ਜਿੱਥੇ ਤੱਕ ਉਹਨਾਂ ਨੇ ਮੈਨੂੰ ਦੱਸਿਆ ਸੀ ਮਾੜਾ ਮੋੜਾ ਮੈਸੇਜ ਦਿੱਤਾ ਵੀ ਇੱਥੋਂ ਤੱਕ ਆ ਗੱਲਬਾਤ ਉਹਨਾਂ ਦੀ ਹੈ ਮੇਰਾ ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਜਿਸ ਬੱਚੀ ਉਹਨਾਂ ਨੇ ਗੋਦ ਲਿਆ ਸੀ ਉਹਦੇ ਨਾਲ ਹੀ ਉਹਦੇ ਹਰਕਤਾਂ ਮਾਰੀਆਂ ਨੇ ਉਹਦੇ ਨਾਲ ਤੁਸੀਂ ਫੋਟੋ ਦਿਖਾ ਰਹੇ ਸੀ ਫੋਟੋ ਦਿਖਾ ਫ 1 ਮਿੰਟ ਫੋਨ ਹੈਲੋ ਬਾਈ 2 ਮਿੰਟ ਰੁਕੇ ਮੈਂ ਕਰ ਦਾਂ ਬੈਠ ਇੱਕ ਮਿੰਟ ਜੀ ਇੱਕ ਮਿੰਟ ਸੰਗਤ ਜੀ ਦਿਖਾ ਰਿਹਾ ਤੁਹਾਨੂੰ